ਚਲੋ ਬਾਈ ਓਏ, ਕਦੇ ਦੇਖਦਾ ਵੀ ਕੀ ਉਹ ਟੁੱਟ ਗਈ, ਆਹ ਡੱਕਦਾ ਓਏ।
ਉਹ ਕਲੱਚ ਬੰਦ ਹੈ,
ਆ ਕਹਿੰਦਾ ਹਾਂ।
ਓਏ ਮਾੜਾ ਪਿੱਛੇ ਕੱਢੀ ਮੇਰਾ ਮੋਟਰਸਾਈਕਲ, ਪਿੱਛੇ ਨੂੰ ਕਰੀ।
ਲਓ ਬਈ, ਕਹਿੰਦੇ ਮੋਟਰਸਾਈਕਲ ਦਾ ਟਰੈਕਟਰਾਂ ਦੇ ਟੋਚਨ ਮੁਕਾਬਲੇ ਅਸੀਂ ਬਹੁਤ ਦੇਖੇ ਹੈਗੇ ਤੇ ਅੱਜ ਤੁਹਾਨੂੰ ਮੋਟਰਸਾਈਕਲਾਂ ਦੇ ਟੋਚਨ ਮੁਕਾਬਲੇ ਦਿਖਾਉਣੇ ਹੈਗੇ ਤੇ ਦੇਖਦੇ ਵੀ ਬਣਦਾ ਕੀ ਆ। ਇੱਕ ਪਾਸੇ ਸਿਟੀ ਡਿਲਕਸ ਤੇ ਦੂਜੇ ਪਾਸੇ ਕੈਲੀਬਰ ਆ, ਪਤਾ ਨਹੀਂ ਕਿਹੜਾ ਬਾਈ। ਆਓ ਦੇਖ ਓਏ, ਆਓ ਦਬ ਚੱਕ ਲਿਆ ਕਹਿੰਦੇ, ਉਹਦਾ ਬੰਦ ਹੀ ਹੋ ਗਿਆ ਮੈਨੂੰ ਲੱਗਦਾ। ਬੰਦ ਚੱਲਿਆ ਨਹੀਂ ਹਲੇ, ਚੱਲਿਆ ਨਹੀਂ ਹੈਗਾ ਕਹਿੰਦੇ, ਚੱਲਿਆ ਨਹੀਂ ਹੈਗਾ ਕੰਮ ਉਹਦਾ, ਚੱਕਰ ਹੀ ਨਹੀਂ ਫੜਦਾ ਮੋਟਰਸਾਈਕਲ ਦਾ, ਚੱਕਰ ਨਹੀਂ ਫੜ ਰਿਹਾ ਹੈਗਾ, ਮੋਟਰਸਾਈਕਲ ਬੰਦ ਹੋ ਗਿਆ।
ਉਹ ਸਾਫ ਥਾਂ ਤੇ ਲੈ ਕੇ ਚੱਲਦੇ ਆ। ਉਹ ਸਾਫ ਥਾਂ ਤੇ ਲੈ ਚੱਲਦੇ ਆ। ਕੱਢ।
ਲਓ ਵੀ ਕਹਿੰਦੇ ਜਿਹੜੀ ਜਗ੍ਹਾ ਸਹੀ ਨਹੀਂ ਸੀਗੀ ਤੇ ਹੁਣ ਸਾਫ਼ ਥਾਂ ਤੇ ਲੈ ਕੇ ਚੱਲੇ, ਤੁਹਾਨੂੰ ਉੱਥੇ ਦਿਖਾਉਣੇ ਆ ਵੀ ਬਣਦਾ ਕੀ ਹੈਗਾ, ਕਿਹੜਾ ਤਕੜਾ ਰਹਿੰਦਾ ਹੈਗਾ।
ਓਏ ਚੜਾ ਦਾ ਇਹਨੂੰ ਹੁਣ। ਆਈ ਚੱਕ ਚੱਕ।
ਲੈ ਬਾਈ।
ਪਿੱਛੇ ਖਿੱਚ ਮੋਟਰਸਾਈਕਲ। ਇਧਰੋਂ ਨਿਕਲੂ ਓਏ।
ਚੱਲ ਬਾਈ।
ਹੈਰੀ ਵਾਲਾ ਸਪਲੈਂਡਰ ਲਿਆ।
ਨਾ ਭਰਾਵਾ
ਕਿਹੜਾ ਪਿੰਡ ਆ ਬਾਈ ਤੇਰਾ? ਕਿਹੜਾ ਪਿੰਡ ਆ ਤੇਰਾ?
ਰਾਮਗੜ੍ਹ ਭੁੰਦੜ।
ਤੇਰਾ ਬਾਈ?
ਕੋਟ ਭਾਰਾ।
ਕੋਟ ਭਾਰਾ। ਲਓ ਬਈ, ਰਾਮਗੜ੍ਹ ਭੁੰਦਰ ਤੇ ਕੋਟ ਭਾਰੇ ਦਾ ਮੁਕਾਬਲਾ ਹੋ ਗਿਆ ਆਪਾਂ ਕਹਿ ਲਈਏ। ਆ ਕਿਹੜਾ ਮੋਟਰਸਾਈਕਲ ਕਿਹੜਾ ਇਹ ਤੇਰਾ? ਹਾਂ,
ਕਾਵਾਸਾਕੀ ਨਿੰਜਾ H2R।
ਲਓ ਬਈ ਕਾਵਾਸਾਕੀ। ਲਓ ਬਈ, ਪੱਧਰ ਥਾਂ 'ਚ ਲੈ ਕੇ ਚੱਲਦੇ ਤੁਹਾਨੂੰ, ਉੱਥੇ ਦਿਖਾਉਣਾ ਵੀ। ਆਹ ਦੇਖ, ਸਟੰਟ ਤਾਂ ਪੂਰੇ ਕਰਦਾ ਮੁੰਡਾ, ਮੈਨੂੰ ਤਾਂ ਐਂ ਲੱਗਦਾ ਵੀ ਆਹ ਜਿੱਤੂਗਾ। ਬਾਕੀ ਦੇਖਦੇ ਵੀ ਬਣਦਾ ਕੀ ਇਹਨਾਂ ਦਾ। ਰਾਮਗੜ੍ਹ ਭੂੰਦੜ। ਆਹ ਦੇਖੋ ਉਧਰੋਂ ਘੋੜੀਆਂ ਕਹਿੰਦੇ ਲੇਟੇ ਮਾਰਨ ਲੱਗ ਰਹੀਆਂ ਨੇਗੀਆਂ ਤੇ ਬਾਕੀ ਪੱਧਰ ਹੀ ਚੇਂਜ ਕਰ ਲਓ ਕਿਤੇ।
ਉਹ ਉੱਤੇ ਜਮਾ ਸਾਫ ਆ ਥਾਂ ਉੱਤੇ ਉੱਤੇ।
ਲਓ ਵੀ ਕਹਿੰਦੇ ਲੋਕੇਸ਼ਨ ਚੇਂਜ ਕਰਾ ਲਈ ਮੁੰਡਿਆਂ ਦੀ। ਆਓ ਲੱਗ ਗਏ ਉਧਰ ਦੇ, ਉੱਥੇ ਲੈ ਕੇ ਚੱਲਦੇ ਤੁਹਾਨੂੰ ਆਪਾਂ। ਚਲੋ ਬਾਈ ਓਏ, ਕਦੇ ਦੇਖਦਾ ਵੀ ਕੀ ਉਹ ਟੁੱਟ ਗਈ ਰੱਸੀ, ਟੋਚ ਨਹੀਂ ਟੁੱਟ ਗਿਆ ਯਾਰ ਇਹਦਾ। ਬਾਈ ਨੇ ਜ਼ੋਰ ਲਾਇਆ ਤਾਂ ਟੋਚ ਨਹੀਂ ਤੋੜਤਾ ਤੇ ਟੋਚਨ ਪਾਉਣੇ ਆ ਦੁਬਾਰੇ। ਦੇਖਦਾ ਵੀ ਬਣਦਾ ਕੀ ਹੈਗਾ ਇਹਦਾ। ਪਟਾਕੇ ਮਾਰਦਾ ਓਏ ਕੈਲਬਰ। ਕਿਹੜਾ ਸੀ ਇਹ? ਕਾਵਾਸਾਕੀ। ਕਾਵਾਸਾਕੀ ਪਟਾਕੇ ਮਾਰਦਾ ਬਾਈ। ਲਿਆ ਲੈ ਬੈਕ ਕਰ ਮੁੰਡਿਆ।
ਯਾਰੀ ਲਾ ਲਵੇ ਤੂੰ ਕਰਦਾ। ਉਹ ਤੇਰੇ ਨਾਲ ਥਾਂ ਘੱਟ ਆ ਯਾਰ, ਇੱਧਰ ਹੀ ਕਰਦਾ।
ਪੀਕ ਜੀ ਬੰਦ ਹੋ ਗਈ।
ਉਹ ਲਿਆ ਪਿੱਛੇ।
ਲਓ ਜੀ, ਟੋਚਨ ਕਹਿੰਦੇ ਦੁਬਾਰੇ ਪੈਣ ਲੱਗਿਆ ਤੇ ਦੇਖਦੇ ਹੀ ਬਣਦਾ ਕੀ ਹੈਗਾ।
ਮਾਰ ਕੇ ਪਤਾ ਦੇ ਬਈ।
ਹੁਣ ਚਾਹੇ ਦੋ ਦੇ ਦੀ।
ਇੱਕ ਘੱਟ ਹੋਰ ਦੇ ਦੇ।
ਆਓ ਡੱਕਦਾ ਓਏ।
ਉਹ ਕਲੱਚ ਕਰਦੇ
ਆਓ ਓਏ, ਉਹਦਾ ਬੰਦ ਹੋਇਆ ਯਾਰ, ਮੋਟਰਸਾਈਕਲ ਨਹੀਂ ਤਕੜਾ ਹੈਗਾ। ਆਹ ਦੇਖੋ, ਇਹਦਾ ਥੱਲੇ ਲਾ ਦਿੰਦਾ।
ਓਏ ਮਾੜਿਆ ਪਿੱਛੇ ਕੱਢੀ ਮੇਰਾ ਮੋਟਰਸਾਈਕਲ, ਪਿੱਛੇ ਨੂੰ ਕਰੀ।
ਚੱਲ,
ਉਹ ਖੜ ਜਾ ਭੈਣ ਦੀ।
ਇਹਦਾ ਦੁਬਾਰੇ ਹੀ ਥੱਲੇ ਲਾ ਦੇਣੇ ਦਾ।
ਉਹ ਇਹਦੇ ਉੱਤੇ ਕਿਹੜਾ ਡਰ ਇਹਦੇ।
ਆ ਪੱਕਾ ਥਾਂ ਇੱਥੇ ਲਿਆਓ ਮੈਨੂੰ।
ਇੱਧਰ ਕਰ ਲਓ।
ਇੱਧਰ ਕਰੋ ਆ, ਪੱਕੇ ਥਾਵੇਂ ਕਰੋ ਯਾਰ, ਉੱਥੇ ਪਤਾ ਲੱਗੂ ਜ਼ੋਰ।
ਇੰਜਣ ਵੀ ਹੋ ਗਿਆ।
ਇੰਜਣ ਸੀਲ ਹੋ ਗਿਆ, ਆਈ ਹੋ ਜਾਂਦਾ।
ਓਏ ਨਹੀਂ, ਉਹ ਕੱਢੀ ਜਾਂਦਾ ਤੇਲ।
ਤੇਲ ਕੱਢਣ ਲੱਗ ਗਿਆ। ਇਹ ਤਾਂ ਬਾਹਲਾ ਕੁਝ ਕੱਢੂਗਾ, ਕੋਈ ਨਾ ਲਿਆ।
ਲਓ ਬਈ, ਉਹਦਾ ਇੰਜਣ ਲੀਕ ਕਰਦਾ, ਇਹਦਾ ਤੇਲ ਲੀਕ।
ਓਏ ਨਹੀਂ, ਇਹ ਉਹ ਆ ਬਾਈ ਜਿਹੜਾ ਫਾਲਤੂ ਹੁੰਦਾ ਹੈਗਾ, ਉਹ ਕੱਢੀ ਜਾਂਦਾ।
ਅੱਛਾ, ਓਵਰ ਕੱਢੀ ਜਾਂਦਾ।
ਹਾਂ, ਆ ਵੀ।
ਚੱਲ ਚੱਲ ਝੋਟੇ।
ਇਹ ਕਲੱਚ ਅੜਦਾ ਕਰ ਦੂਗਾ, ਫਿਰ ਸੱਟ ਮਾਰੂਗਾ।
ਆਹਾ ਓਏ, ਇਹ ਤਾਂ ਆਟੋਮੈਟਿਕ ਹੈ।
ਇਹਦਾ ਆਟੋਮੈਟਿਕ, ਇਹਦਾ ਹਾਈ ਫਾਈ ਗੱਡੀ ਹੈਗੀ ਨਾ ਫਿਰ।
ਉਹ ਪਿੱਛੇ ਨੂੰ ਨਿਕਲਦਾ ਗੇਰ।
ਇਹ ਤਾਂ ਨਿਕਲੇ ਪਏ ਆ।
ਆ ਪਲਟੀਨੇ ਨਾਲ ਪਾਓ ਯਾਰ ਇੱਧਰ, ਆ ਪਲਟੀਨੇ ਵਾਲੇ ਨਾਲ ਲਿਆ ਬਈ। ਪਲਟੀਨੇ ਵਾਲਾ ਕਿਹਦਾ? ਪਲਟੀਨਾ ਤੇਰਾ ਹੀ ਆ। ਆਓ ਤੇ ਆਓ, ਆ ਗਿਆ ਸਪਲੈਂਡਰ, ਆਓ ਤਕੜਾ ਉਧਰੋਂ ਆਇਆ। ਲੈ ਟੋਚਨ ਪਾਈਏ ਤੇਰਾ। ਲਓ ਬਈ, ਕਹਿੰਦੇ ਆਹ ਸਪਲੈਂਡਰ ਆ ਗਿਆ, ਇਹ ਤਕੜਾ ਆ ਗਿਆ ਸਪਲੈਂਡਰ। ਸਪਲੈਂਡਰ ਕਰਾਉਣੀ ਆ ਕਹਿੰਦੇ ਅੱਜ। ਮੈਂ ਤਾਂ ਆਪ ਸਪਲੈਂਡਰ ਦਾ ਫੈਨ ਆ ਤੇ ਮੈਨੂੰ ਡੀਲਕਸ ਰੇਸਾਂ ਦਿੰਦਾ ਵਧੀਆ ਨਹੀਂ ਲੱਗਦਾ ਹੈਗਾ।
ਲੈ ਮੋਟਰਸਾਈਕਲ ਕਹਿੰਦੇ ਪੂਰਾ ਤਿਆਰ ਕਰਾਇਆ ਹੋਇਆ, ਸ਼ੌਂਕ ਹੀ ਆ ਮੁੰਡਾ ਰੱਖਣ ਦਾ ਮੋਟਰਸਾਈਕਲ। ਦੇਖੋ ਪੱਤੀਆਂ ਪੁੱਤੀਆਂ ਕਿਵੇਂ ਲਾਈਆਂ ਹੋਈਆਂ ਨੇ।
ਤਾਂ ਹੀ ਖਾਂਦਾ ਤੇਲ।
ਹੈਂ?
ਉਹ ਚ ਜਾਨ ਆ ਤਾਂ ਹੀ ਤੇਲ ਖਾਂਦਾ।
ਟੁੱਟੀ ਜਾਂਦਾ ਬਈ, ਢੱਕਣ ਦਾ ਹੈ ਨੀ ਟੁੱਟਿਆ ਪਿਆ ਢੱਕਣ ਅੱਧਾ।
ਕਿਹਦਾ?
ਢੱਕਣ ਨਾਲ ਤਾਂ ਨਹੀਂ ਜਾਨ ਪਰਖੀ ਜਾਂਦੀ।
ਉਹਦਾ ਇੰਜਣ ਨੇ ਉਹ ਕਰਨਾ ਯਾਰ, ਢੱਕਣ ਦਾ ਕੀ ਆ।
ਉਹਦਾ ਜਾਨ ਇੰਜਨ ਨਾਲ।
ਲਓ ਵੀ ਕਹਿੰਦੇ ਆਹ ਪਾਊ ਟੋਚਨ ਲੱਗਦਾ ਮੈਨੂੰ, ਇਹਦਾ ਪਾਊਗਾ ਟੋਚਨ। ਆਹ ਵੇ ਇਹਦਾ ਕੱਲੇ ਹੀ ਘਮਾਈ ਜਾਂਦਾ ਟੋਚਨ ਪਾਉਣ ਵਾਲੇ ਤਾਂ। ਆ ਲਾ ਓਏ, ਆਹ ਰਗੜਦਾ ਦੀ ਓਏ।
ਉਹ ਮੇਰੇ ਵਾਲਾ ਖਰਾਬ ਹੋ ਗਿਆ, ਆਪਣੀਆਂ ਸਾਰੀਆਂ ਮਾਚ ਦੀ ਖੋਲ ਗਿਆ।
ਹਾਂ ਲਓ ਵੀ ਟੋਚਨ ਖਤਮ ਹੋ ਗਿਆ। ਤੇ ਆਹ ਕੀ ਹੋ ਗਿਆ ਮੁੰਡੇ ਨੂੰ?
ਇਹ ਕਲੱਚ ਪਲੇਟਾਂ ਚਿਪਕੀਆਂ ਬਾਈ।
ਕਲੱਚ ਪਲੇਟਾਂ 'ਚ ਪੇਦੀਆਂ ਇਹਦਾ ਫਿਰ ਹੁਣ ਤਾਂ ਟੋਚਨ ਹੀ ਪਾਉਣਾ ਪਊ ਇਹਦਾ।
ਹਾਂ। ਨਾ ਨਾ, ਠੰਡਾ ਹੋ ਕੇ ਹੋਊ ਚੱਲੂ।
ਅੱਛਾ ਠੰਡਾ ਹੋ ਕੇ ਚੱਲੂ ਕਿ ਪੱਕਾ ਹੀ ਟੋਚਨ ਪਾਉਣਾ ਪੈ ਗਿਆ?
ਨਾ ਨਾ, ਠੰਡਾ ਹੋ ਕੇ ਚੱਲੂ।
ਚੱਲ ਪਊਗਾ ਬਸ ਫੇਰ ਠੀਕ ਆ।
ਚੱਲ ਪੂ ਚੱਲ।
ਬਸ ਫਿਰ ਜਿਵੇਂ ਬੁਲਟ ਦੀ ਚਾਬੀ ਫੜੀ ਆ, ਉਵੇਂ ਇਹਦੀ ਖੋਲ ਲੈਣਗੇ।
ਹਾਂ।
ਬਸ।
ਬਸ ਨਹੀਂ ਫਿਰ ਇਹ ਵੀ ਖੂੰਜੇ ਲਾ ਦੀ, ਫਿਰ ਸਾਈਕਲ ਹੀ ਫੜਾਉਣਗੇ ਇਹ ਤੋਂ ਬਾਅਦ ਤਾਂ ਤੈਨੂੰ।
ਕੋਈ ਨੀ, ਦੇਖੀ ਜਾਊ ਯਾਰ, ਜਿਹੜਾ ਕੁਛ ਹੋਊਗਾ ਹੋਵੇ ਕਰੇ।
ਚੱਲ ਇਹ ਕਹਿੰਦਾ ਮੈਂ ਪਾਉਣਾ ਟੋਚਨ,
ਤੂੰ ਪਾਏਗਾ ਬਾਈ?
ਟੋਚਨ ਪਾਉਣਾ ਹੈ। ਅੱਛਾ ਲਓ ਵੀ ਅੱਜ ਦਾ ਇਹ ਵਿਨਰ ਹੋ ਗਿਆ ਸਾਡੇ ਵੱਲੋਂ ਤਾਂ।
ਇਹ ਤਾਂ ਬਾਹਰ ਅਰੇ ਜਾ ਕੇ ਜਾ।
ਆਇਓ ਇਹਨਾਂ ਨਾਲ ਨਾ ਆ ਗਏ ਹੀ ਹੋ ਕਿਉਂ ਕਰੇ ਰੱਖ ਦੇ ਆਓ। ਮੈਂ ਕਹਿੰਦਾ ਗਾ ਮੈਂ
ਪਾਸੇ ਲੈ ਜਾਣਾ ਓਏ।